ਛੱਡ ਦਿਲਾ ਦਿਲ ਦੇ ਕੇ ਰੋਗ ਗਵਾ ਲੇਗਾ, ਬੇਕਦਰੇ ਲੋਕਾਂ ਵਿੱਚ ਕਦਰ ਗਵਾ ਲੇਗਾ।
ਹਾਂਜੀ ਦੋਸਤੋ, Punjabi Crowd ਤੇ ਤੁਹਾਡਾ ਸਭ ਦਾ ਸਵਾਗਤ ਹੈ। ਇਸ ਵੇਲੇ ਦੀ ਵੱਡੀ ਅਪਡੇਟ ਲੈ ਕੇ ਹਾਜ਼ਰ ਹੋਇਆ ਜੋ ਕਿ ਜੁੜੀ ਹੈ Gurdas Maan ਜੀ ਦੇ ਨਾਲ। ਦੱਸ ਦਈਏ ਕਿ ਹਾਲ ਹੀ ਵਿੱਚ ਹੋਏ Gurdas Maan ਦੇ LIVE SHOW ਦੀ ਇੱਕ ਕਲਿੱਪ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਨੂੰ ਦੇਖਣ ਤੋਂ ਬਾਅਦ ਹਰ ਕੋਈ Gurdas Maan ਜੀ ਦਾ ਧੰਨਵਾਦ ਕਰ ਰਿਹਾ ਹੈ। ਆਖਰ ਕੀ ਹੈ ਅਜਿਹਾ ਉਸ ਕਲਿੱਪ 'ਚ ਜਿਸ ਨਾਲ ਹਰ ਕੋਈ Gurdas Maan ਦੀ ਤਾਰੀਫ ਲਗਾਤਾਰ ਕਰ ਰਿਹਾ ਹੈ? ਤਾਂ ਤੁਹਾਨੂੰ ਦੱਸ ਦਈਏ ਕਿ ਇਸ ਕਲਿੱਪ ਵਿੱਚ Gurdas Maan ਨੇ ਉਹਨਾਂ ਲੋਕਾਂ ਤੇ ਲੀਡਰਾਂ ਨੂੰ ਠੋਕਵਾਂ ਜਵਾਬ ਦਿੱਤਾ ਜਿਹੜੇ ਭਾਰਤ ਵਿੱਚ ਹੀ ਰਹਿ ਕੇ ਭਾਰਤ ਦੇ National Anthem ਅਤੇ ਨੈਸ਼ਨਲ ਫਲੈਗ ਦੀ ਨਿਰਾਦਰੀ ਕਰਦੇ ਨੇ। ਉਹਨਾਂ ਬਾਰੇ Gurdas Maan ਕਹਿੰਦੇ ਨੇ, ਜਿਹੜਾ ਆਪਣੇ ਦੇਸ਼ ਦਾ ਨਹੀਂ ਹੋ ਸਕਿਆ ਉਹ ਕਿਸੇ ਦਾ ਨਹੀਂ ਹੋ ਸਕਦਾ। ਬਾਕੀ ਤੁਸੀਂ ਵੀ ਦੇਖੋ ਇਹ ਪੂਰੀ ਕਲਿੱਪ।
ਇੱਥੇ National Anthem ਤੇ ਕੋਈ ਖੜਾ ਹੀ ਨਹੀਂ ਹੁੰਦਾ। ਕੋਈ ਤਿਰੰਗਾ ਝਾੜ ਦਿੰਦਾ ਹੈ, ਕੋਈ ਤਿਰੰਗਾ ਸਾੜ ਦਿੰਦਾ ਹੈ। ਛੱਡ ਦਿਲਾ ਦਿਲ ਦੇ ਕੇ ਰੋਗ ਗਵਾ ਲੇਗਾ, ਬੇਕਦਰੇ ਲੋਕਾਂ ਵਿੱਚ ਕਦਰ ਗਵਾ ਲੇਗਾ। ਜਿਹੜਾ ਆਪਣੇ ਦੇਸ਼ ਦਾ ਨਹੀਂ ਹੋ ਸਕਿਆ ਉਹ ਕਿਸੇ ਦਾ ਨਹੀਂ ਹੋ ਸਕਦਾ।
ਦੋਸਤੋ, Gurdas Maan ਜੀ ਦੀ ਇਹ ਕਲਿੱਪ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜਰੂਰ ਸਾਂਝੇ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ।